ਕਿੰਨਾ ਕੁ ਵਿਚਾਰਿਆਂ ਨੇ ਰੌਲਾ ਪਾਇਆ ਹੋਣਾ, ਹੈਂ?
ਇੱਧਰ ਮਾਰਨੇਗਾ, ਵਿੱਚ ਮਾਰਨੇ।
ਇੱਕ ਮਿੰਟ, ਦੇਖੋ, ਦੇਖੋ।
ਆ ਮਾੜਾ ਕੰਡੇ ਜਿਹੇ ਇੱਧਰ ਕਰ ਲਓ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਕੰਡੇ ਕੁਛ ਨਹੀਂ। ਆਹ ਤੀ ਬਾਈ ਪੰਜਾਬ ਮੋਟਰ, ਇੱਥੇ ਲਿਆ ਕੇ ਕੁੱਟਿਆ ਉਹਨੂੰ। ਆ ਉਰੇ, ਆ ਦੁਕਾਨ ਤੇ ਇੱਥੇ ਲਿਆ ਕੇ ਕੁੱਟਿਆ ਦੋਏ ਡਰਾਈਵਰ ਭਾਈਆਂ ਨੂੰ। ਦੇਖ ਲਓ ਧਿਆਨ ਨਾਲ ਬਾਈ, ਆਹ ਦੁਕਾਨਾਂ ਨੇ, ਆਹ ਦੁਕਾਨਾਂ। ਠੀਕ ਆ, ਲੋਕ ਦੇਖ ਰਹੇ ਨੇ, ਦੇਖੋ ਇਕੱਠ ਜਾ ਰਿਹਾ ਇੰਨਾ। ਆਹ ਲੋਕ ਸਾਰਾ ਇਕੱਠ, ਆਹ ਦੇਖੋ ਲੋਕ ਖੜ ਖੜ ਕੇ ਦੇਖ ਰਹੇ ਨੇ ਲੋਕ। ਇੱਥੇ ਲਿਆ ਕੇ ਕੁੱਟਿਆ ਉਹਨੂੰ, ਇੱਥੇ ਲਿਆ ਕੇ ਬਾਈ।
ਮਗਰਲੇ ਪਾਸੇ ਬਾਈ, ਮਗਰਲੇ ਪਾਸੇ ਬਾਗੜ ਹੈ ਆ ਦੁਕਾਨਾਂ ਦੇ।
ਚੱਲ ਚੱਲ ਗਏ। ਇਹ ਦੁਕਾਨ ਦੇ ਪਿਛਲੇ ਪਾਸੇ ਕੁੱਟਿਆ ਕਹਿੰਦੇ ਉਰੇ, ਹੈਂ। ਇਹ ਦੁਕਾਨਾਂ ਨੇ ਉਰੇ ਕਿਹੜਾ
ਇਹਦਾ ਜਿਹੜਾ ਗੈਰਜ ਬਣਿਆ ਨਾ ਪਿੱਛੇ, ਉਹ ਉੱਥੇ ਕੁੱਟਿਆ ਪਿਛਲੇ ਪਾਸੇ।
ਹਾਂ, ਪਿਛਲੇ ਦੇਖ ਹੁਣ।
ਕਿੰਨਾ ਕੁ ਵਿਚਾਰਿਆਂ ਨੇ ਰੌਲਾ ਪਾਇਆ ਹੋਣਾ, ਹੈਂ?
ਇੱਧਰ ਮਾਰਨੇਗਾ, ਵਿੱਚ ਮਾਰਨੇ।
ਇੱਕ ਮਿੰਟ, ਦੇਖੋ, ਦੇਖੋ।
ਆ ਮਾੜਾ ਕੰਡੇ ਜਿਹੇ ਇੱਧਰ ਕਰ ਲਓ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਕੰਡੇ ਕੁਛ ਨਹੀਂ।
ਗੈਰਜ ਅੰਦਰ ਮਾਰਨੇਗਾ। ਉਹ ਅੱਗੇ ਗੈਰਜ ਬਣਿਆ ਹੋਇਆ।
ਆ ਇੱਥੇ ਕੁੱਟ ਬਾਈ ਉਰੇ। ਆ ਉਰੇ। ਹਾਂ, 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 ਸਰ, ਆ ਸਾਰਾ ਦਿਖ ਰਿਹਾ, ਦੇਖੋ ਉਹ ਸਾਹਮਣੇ। ਆ ਉਰੇ। ਇੱਥੇ ਕੁੱਟਿਆ ਬਾਈ ਉਹਨੇ ਇਹਦੇ ਚ ਲਿਆ ਕੇ, ਠੀਕ ਆ। ਇਹ ਮੋਟਰ ਵਾਲਾ ਆ ਉਰੇ ਸਾਰੇ ਲੋਕ ਦੇਖੋ ਦੇਖ ਰਹੇ ਨੇ ਸਾਰੇ। ਇੱਥੇ ਕੁੱਟਿਆ ਭਰਾਵੋ ਲਿਆ ਕੇ, ਠੀਕ ਆ। ਐਡੇ ਜਲਾਦ ਨੇ, ਪਿੱਛੇ ਵੀ ਕੋਈ ਦੇਖੇ ਨਾ, ਉਹ ਗੇਟ ਆ, ਠੀਕ ਆ। ਤੇ ਇੱਥੇ ਆ। ਕਿੰਨੀ ਖਤਰਨਾਕ ਜਗ੍ਹਾ ਤੇ ਲਿਆ ਕੇ ਕੁੱਟਿਆ, ਦੇਖ।
ਬਹੁਤ ਖਤਰਨਾਕ ਜਗ੍ਹਾ। ਐਂ ਤਾਂ ਅਸੀਂ ਡੰਗਰਾਂ ਨੂੰ ਵਾੜ ਕੇ ਕਈ ਵਾਰ ਢੱਠਾ ਮਾਰਦਾ ਹੋਵੇ, ਉਹਨੂੰ ਘੇਰ ਕੇ ਅਗਲਾ ਮਾਰਦਾ ਡੰਡਾ ਸੋਟੀ। ਇਹ ਤਾਂ ਪਸ਼ੂ ਨੂੰ ਵੀ ਜ਼ਿਆਦਾ ਕੁੱਟੇ।
ਭਰਾਵੋ, ਇਹ ਦੁਕਾਨਾਂ ਨੇ ਉਰੇ, ਠੀਕ ਆ ਨਾ, ਆਹ ਦੁਕਾਨ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ। ਨਿਆਲ ਪਿੰਡ ਖੜ੍ਹਿਆ ਬਾਈ, ਜਿਹੜਾ ਡਰਾਈਵਰ ਵੀਰਾਂ ਦਾ ਮਸਲਾ ਚੱਲ ਰਿਹਾ 65,000 ਵਾਲਾ। ਇੱਕ ਮਾਫ ਕਰਿਓ, ਕਈ ਵਾਰੀ ਮੇਰੇ ਮੂੰਹ ਚੋਂ 65 ਲੱਖ ਨਿਕਲ ਜਾਂਦਾ। ਇੱਕ ਇਹਨਾਂ ਦੀ ਵੀਡੀਓ ਤਾਂ ਮੈਂ ਲਿਖਤਾ ਸੀ, ਦੁਬਾਰੇ ਠੀਕ ਕਰਤਾ, 65,000 ਹੀ ਹੈ, ਕਿਉਂਕਿ ਕਈ ਵਾਰੀ ਭੁਲੇਖਾ ਜਿਹਾ ਲੱਗ ਜਾਂਦਾ, ਪਤਾ ਨਹੀਂ ਕਿਉਂ। ਤੇ 65,000 ਵਾਲੇ ਮਸਲੇ ਦੇ ਉੱਪਰ ਹੁਣ ਤੱਕ ਕੀ ਹੋਇਆ, ਕੀ ਅਪਡੇਟ ਆ, ਜਸਪ੍ਰੀਤ ਬੈਠਾ ਮੇਰੇ ਨਾਲ, ਜਿਹੜੇ ਮੁੰਡੇ ਗੁੱਜਰਦੇ ਨੇ ਉਹਨਾਂ ਦਾ ਗੁਆਂਢੀ ਆ, ਪਹਿਲੇ ਦਿਨ ਤੋਂ ਨਾਲ ਜੁੜਿਆ ਹੋਇਆ। ਤੁਸੀਂ ਮੇਰੀ ਪਹਿਲੀ ਵੀਡੀਓ ਦੇਖੀ ਹੋਊਗੀ ਕਿਹੜੀ ਕਈ ਮਿਲੀਅਨ ਗਈ ਆ, ਜਿਸ ਦੇ ਨਾਲ ਪੂਰੀ ਗੱਲਬਾਤ ਹੋਈ ਆ ਸਾਰੀ, ਉਹਦੇ ਵਿੱਚ ਇਹ ਸੀ ਪਹਿਲਾ ਬੰਦਾ ਬੋਲਣ ਵਾਲਾ ਤੇ ਇਹਨੂੰ ਜਾਣਕਾਰੀ ਸਾਰੀ ਹੁੰਦੀ ਆ ਵੀ ਕੀ ਆ। ਜਸਪ੍ਰੀਤ, ਕੀ ਹਾਲ ਚਾਲ ਨੇ?
ਵਧੀਆ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਅੱਜ ਆਇਆ ਤੇ। ਤੇ ਬਾਈ ਜੀ, ਜਿਹੜਾ ਇਹ 65,000 ਵਾਲਾ ਮਸਲਾ ਤੁਹਾਡੇ ਸਾਹਮਣੇ ਅੱਜ ਸੱਤਵਾਂ ਦਿਨ ਹੋ ਗਿਆ ਲਾਸ਼ਾਂ
ਅੱਜ 7 ਦਿਨ, ਅੱਜ ਦੇ ਦਿਨ ਗੁੱਜਰਦੇ ਨੇ। ਕੀ ਦਿਨ ਸੀ ਉਸ ਦਿਨ? ਸ਼ੁੱਕਰਵਾਰ ਸੀ?
ਅੱਜ ਸ਼ੁੱਕਰਵਾਰ ਸੀ ਬਾਈ ਜੀ, ਸ਼ਨੀਵਾਰ ਨੂੰ ਉਹਨਾਂ ਦੀਆਂ ਲਾਸ਼ਾਂ ਲਿਆਤੀਆਂ ਗਈਆਂ ਸੀ ਘਰੇ।
ਕੱਲ੍ਹ ਨੂੰ ਵੀ ਲਿਆਉਣ ਦੇ ਵੀ ਰੱਖੇ ਨੂੰ ਐਤਵਾਰ ਨੂੰ ਹੋਊਗਾ, ਹੈ ਨਾ?
ਰੱਖੇ ਐਤਵਾਰ ਨੂੰ।
ਤੇ ਊਂ 7 ਦਿਨ ਹੋ ਗਏ ਗੁਜ਼ਰਿਆਂ ਨੂੰ, ਹੈ ਨਾ? ਨਹੀਂ ਦੂਜੇ ਦਿਨ ਜਾਂ ਉਸੇ ਦਿਨ ਸੰਸਕਾਰ ਕਰ ਦਿੱਤਾ ਪਰ ਇਹ ਵਿਚਾਰੇ ਬਦਕਿਸਮਤ ਕਹਾਂਗੇ ਵੀ ਇਹਨਾਂ ਦੀਆਂ ਲਾਸ਼ਾਂ ਜੇ ਰੋਡ ਤੇ ਰੁਲ ਰਹੀਆਂ ਨੇ।
ਕਰਤਾ ਜਾਂਦਾ। ਢਿੱਲ ਕਰਕੇ ਸਗੋਂ ਕਈ ਲਾਸ਼ਾਂ ਵੀ ਬਾਈ ਜੀ ਸਾਡੀਆਂ ਖਰਾਬ ਹੋਣ ਲੱਗ ਗਈਆਂ।
ਖਰਾਬ ਹੋਣ ਲੱਗ ਗਈਆਂ?
ਖਰਾਬ ਹੋਣ ਲੱਗ ਗਈਆਂ ਬਾਈ ਜੀ, ਨੀਲੀਆਂ ਹੋਣ ਲੱਗ ਗਈਆਂ।
ਅੱਛਾ।
ਹਾਂਜੀ।
ਤੇ ਹੁਣ ਕਿੱਥੇ ਤੱਕ ਪਹੁੰਚਿਆ ਇਹ ਪੂਰਾ ਜਿਹੜਾ ਮਾਮਲਾ, ਕਿੱਥੇ ਤੱਕ ਪਹੁੰਚਿਆ, ਕੀ ਢਿੱਲਾ, ਕੀ ਤੁਹਾਡੀ ਮੰਗ ਆ, ਸੰਸਕਾਰ ਕਿਉਂ ਨਹੀਂ ਹੋ ਰਿਹਾ? ਇੱਕ ਤਾਂ ਤੁਹਾਡੀ ਮੰਗ ਇਹੀ ਆ ਕਿ ਇਹਨੂੰ ਪੁਲਸੀਏ ਨੂੰ ਗ੍ਰਿਫਤਾਰ ਕਰੋ, ਹੈ ਨਾ? ਤੇ ਹੋਰ ਮੈਨੂੰ ਸਾਰੀ ਡਿਟੇਲ ਚ ਸਮਝਾ।
ਇਹ ਬਾਈ ਜੀ ਜਿਹੜਾ ਮਸਲਾ ਗਾ, ਦੇਖੋ, ਇੱਕ ਤਾਂ ਜਿਹੜਾ ਦੇਸਾ ਸੀਗਾ, ਉਹ ਅਸੀਂ ਆਪ ਚੁੱਕ ਕੇ ਗ੍ਰਿਫਤਾਰ ਕਰਾਇਆ ਸੀ, ਪੁਲਿਸ ਨੂੰ ਅਰੈਸਟ ਕਰਵਾਇਆ ਸੀ। ਦੂਜਾ ਨੰਬਰ ਜਿਹੜਾ ਪਰਸੋਂ ਪਾਲ ਮਿਸਤਰੀ ਆ, ਉਹਨੂੰ ਪੁਲਿਸ ਨੇ ਖੁਦ ਅਰੈਸਟ ਕਰਿਆ। ਤੇ ਬਾਈ ਜੀ ਹੁਣ ਤਿੰਨ ਬੰਦੇ ਰਹਿ ਗਏ ਜਿਨ੍ਹਾਂ ਨੂੰ ਹਜੇ ਤੱਕ ਅਰੈਸਟ ਨਹੀਂ ਪਾਈ। ਸਾਡਾ ਮੇਨ ਮਕਸਦ ਇਹ ਆ ਵੀ ਜਿਹੜਾ ਲਖਵਿੰਦਰ ਸਿੰਘ ਲੱਖਾ, ਉਹਨੂੰ ਕਿਉਂ ਨਹੀਂ ਪੁਲਿਸ ਗ੍ਰਿਫਤਾਰ ਕਰ ਰਹੀ ਹੈਗੀ? ਅੱਜ 7 ਦਿਨ ਹੋ ਗਏ ਬਾਈ ਜੀ, ਪੁਲਿਸ ਕਿੱਥੇ ਬੈਠੀ ਆ, ਕਿੱਥੇ ਲੁਕੀ ਹੋਈ ਆ, ਉਹ ਕਿੱਥੇ ਬੰਦਾ ਉਹ ਲੁਕਿਆ ਹੋਇਆ ਜਿਹੜਾ ਉਹ ਪੁਲਿਸ ਨੂੰ ਲੱਭ ਨਹੀਂ ਰਿਹਾ ਹੈਗਾ। ਸੋ ਜੀ ਤੁਸੀਂ ਆਪੇ ਦੱਸੋ ਬਾਈ ਜੀ, ਪੁਲਿਸ ਮੂਹਰੇ ਕੀ ਅੜਿਆ? ਪੁਲਿਸ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਬਾਈ ਉਹਨੂੰ? ਸਾਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ? ਸਾਡੀ ਮੰਗ ਈ ਇਨਸਾਫ ਦੀ ਆ। ਸੋ ਜੀ ਉਰੇ ADC ਆਈ ਪਰਸੋਂ, ਉਹਨੇ 2-2 ਲੱਖ ਰੁਪਏ ਦੇ ਚੈੱਕ ਦਿੱਤੇ। ਸਾਡੇ ਜਿਹੜੇ ਬੰਦੇ ਨੇ ਉਹਨਾਂ ਨੇ ਠੋਕਰ ਮਾਰੀ ਚੈੱਕ ਨੂੰ ਵੀ ਸਾਨੂੰ 2-2 ਲੱਖ ਦੀ ਲੋੜ ਨਹੀਂ ਬਾਈ, ਸਾਨੂੰ ਇਨਸਾਫ ਦੀ ਲੋੜ ਆ।
ਫਿਰ ਲੈ ਗਏ ਮੁੜ ਕੇ?
ਹਾਂਜੀ ਬਾਈ, ਉਹ ਵਾਪਸ ਲੈ ਗਏ, ਅਸੀਂ ਚੈੱਕ ਨਹੀਂ ਲਏ ਹੈਗੇ। ਸਾਨੂੰ ਬਾਈ ਇਨਸਾਫ ਚਾਹੀਦਾ, ਸਾਨੂੰ ਪੈਸੇ ਥੋੜ੍ਹੀ ਚਾਹੀਦੇ ਨੇ।
ਅੱਛਾ, ਹੁਣ ਜੇ ਜਸਪ੍ਰੀਤ ਆਪਾਂ ਗੱਲ ਕਰਦੇ ਹਾਂ, ਕਿਵੇਂ ਤੁਸੀਂ ਨੇ ਕਿਹਾ ਵੀ ਜਿਹੜੀਆਂ ਨੇ ਵੀ ਇਹ ਵੀ ਨੀਲੀਆਂ ਹੋਣ ਲੱਗ ਗਈਆਂ, ਤੁਹਾਡੇ ਕਿਹੜੇ ਉਹ ਆਉਂਦੇ ਹੁੰਦੇ ਨੇ ਵੀ ਉਹ ਉੱਪਰ ਲਾ ਕੇ ਜਾਂਦੇ ਨੇ ਕੋਈ ਕੈਮੀਕਲ ਜਾਂ ਦਵਾਈ ਜੀ, ਉਹਨਾਂ ਨੇ ਕੋਈ ਦੱਸਿਆ ਵੀ ਇਹ ਹੁਣ ਵੀ ਠੀਕ ਨਹੀਂ ਹੈਗਾ, ਤੁਸੀਂ ਸੰਸਕਾਰ ਕਰੋ ਜਾਂ ਗੱਲਬਾਤ ਕੋਈ?
ਉਹਨਾਂ ਨੇ ਤਾਂ ਬਾਈ ਜੀ ਐਂ ਕਿਹਾ ਵੀ ਜੇ ਇਹਨਾਂ ਨਾਲ ਕੋਈ ਹਲਚਲ ਕਰੋਗੇ, ਇਹ ਫਟ ਸਕਦੇ ਨੇ।
ਇਹਨਾਂ ਨੇ ਹੋਰ ਕਿਹਾ, ਹੁਣ ਇਹ ਕਿਹੜੇ ਮੈਂ ਗੱਲ ਕਰ ਰਿਹਾ ਸੀ ਕਈ ਬੰਦਿਆਂ ਨਾਲ, ਕਹਿੰਦੇ ਯਾਰ ਵੀ ਕਿਵੇਂ ਅਗਲਾ ਕਹਿੰਦਾ ਵੀ ਖਰਾਬ ਹੋ ਜਾਣਗੇ, ਸੰਸਕਾਰ ਕਰਨਾ ਪਊਗਾ ਡਰ ਕੇ। ਇਹ ਕਹਿੰਦੇ ਚਾਹੇ ਗਲ ਜਾਣ, ਸਾਨੂੰ ਕੋਈ ਪਰਵਾਹ ਨਹੀਂ, ਸਾਡੇ ਬੰਦੇ ਤਾਂ ਵਗ ਗਏ, ਇਹ ਤਾਂ ਮਿੱਟੀ ਆ, ਪਰ ਅਸੀਂ ਇਨਸਾਫ ਲੈ ਕੇ ਦੇਵਾਂਗੇ। ਇਹੀ ਗੱਲ ਆ?
ਹਾਂਜੀ ਬਾਈ ਜੀ, ਇਹੀ ਗੱਲ ਆ, ਪਰ ਸਾਨੂੰ ਇਨਸਾਫ ਚਾਹੀਦਾ। ਚਾਹੇ ਸਾਨੂੰ ਤਾਂ ਬਾਈ ਜੀ ਉਰੇ ਮਹੀਨਾ ਹੋਰ ਲੱਗ ਜੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਸਾਨੂੰ ਮਹੀਨਾ ਹੋਰ ਲੱਗ ਜੇ, ਅਸੀਂ ਸੰਸਕਾਰ ਨਹੀਂ ਕਰਦੇ ਹੈਗੇ ਬਾਈ ਜੀ।
ਤੁਸੀਂ ਨੇ ਕੋਈ ਟਰੈਕਟਰ ਮਾਰਚ ਸੀ, ਪਤਾ ਨਹੀਂ ਪੈਦਲ ਮਾਰਚ ਕਾਲ ਦਿੱਤੀ ਸੀ, ਕੀ ਤੀ ਚੱਕਰ ਉਹ?
ਹਾਂਜੀ ਬਾਈ ਜੀ, ਉਹ ਕਾਲ ਐਵੇਂ ਸੀ ਵੀ 10 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਬਾਜ਼ਾਰ ਆ ਪਾਤੜਾਂ ਸ਼ਹਿਰ, ਉਹ ਬੰਦ ਰਹੂਗਾ। ਸਾਡਾ ਜਿਹੜਾ ਆਪਣਾ ਰੋਸ ਮਾਰਚ ਆ ਜਿਹੜਾ ਟਰੈਕਟਰਾਂ ਰਾਹੀਂ, ਟਰਾਲੀਆਂ ਰਾਹੀਂ ਤੇ ਜਾਂ ਮੋਟਰਸਾਈਕਲਾਂ ਰਾਹੀਂ, ਉਹ ਜ਼ਿਆਦਾ ਬਾਈ ਜੀ ਇਕੱਠ ਹੈਗਾ। ਕੱਲ੍ਹ ਵੀ ਕਹਿਣਾ ਵੱਖ-ਵੱਖ ਜਿਹੜੇ ਇੱਧਰ ਤਰਨ ਤਾਰਨ ਕਣੀ ਬਾਈ ਜੀ ਟਰੱਕ ਡਰਾਈਵਰਾਂ ਨੇ, ਆਪਣਾ ਡਰਾਈਵਰਾਂ ਨੇ ਇਕੱਠੇ ਹੋ ਕੇ ਜਿਹੜਾ ਧਰਨਾ ਲਾਇਆ ਗਾ ਤੇ ਰਾਹ ਬੰਦ ਕਰੇ ਨੇ, ਮਤਲਬ ਉੱਧਰ ਵੀ ਉਹ ਵੀ ਜਿਹੜੇ ਦਵਿੰਦਰ ਤੇ ਹਰਪ੍ਰੀਤ ਦੇ ਹੱਕ ਦੇ ਵਿੱਚ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸੋ ਜੀ ਇਹ ਗੱਲ ਬਾਈ ਜੀ ਹੁਣ ਇਕੱਲੇ ਸਾਡੇ ਨਿਆਲ ਪਿੰਡ ਤੇ ਨਹੀਂ ਰਹੀ, ਇਹ ਮਤਲਬ ਪੰਜਾਬ ਲੈਵਲ ਤੇ, ਭਾਰਤ ਲੈਵਲ ਤੇ ਵਗ ਗਈ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਮਕਸਦ ਇਹੀ ਆ ਵੀ ਲਖਵਿੰਦਰ ਲੱਖੇ ਨੂੰ ਗ੍ਰਿਫਤਾਰ ਕਰੋ, ਅਸੀਂ ਜਿਹੜਾ ਇਹਨਾਂ ਦਾ ਸੰਸਕਾਰ ਕਰ ਦਈਏ।
ਕਿੱਥੇ ਤੱਕ ਪਹੁੰਚਿਆ ਬਾਪੂ, ਤੁਸੀਂ ਦੱਸੋ ਮਾੜਾ ਜਿਹਾ, ਕਿੱਥੇ ਤੱਕ ਪਹੁੰਚੀ ਕਹਾਣੀ ਇਹ?
ਇਹ ਕਹਾਣੀ ਵੀਰੇ, ਅਜੇ ਕੱਲ੍ਹ ਉਹਨੇ ਹਾਈ ਜ਼ਮਾਨਤ ਲਾਈ ਪਟਿਆਲੇ।
ਅੱਛਾ, ਪਟਿਆਲੇ ਸੈਸ਼ਨ ਕੋਰਟ ਚ ਲਾਈ ਤੀ।
ਸੈਸ਼ਨ ਕੋਰਟ ਜ਼ਮਾਨਤ ਲਾਈ, ਉਹ ਕੈਂਸਲ ਹੋ ਗਈ।
ਹੁਣ ਹਾਈ ਕੋਰਟ ਜਾਊਗਾ?
ਹੁਣ ਹਾਈ ਕੋਰਟ ਜਾਊਗਾ ਜੀ ਉਹ।
ਅੱਛਾ।
ਆਪਾਂ ਉੱਥੇ ਵਕੀਲ ਆਪਣਾ ਖੜ੍ਹਾ ਕਰ ਲਿਆ।
ਆਪਣਾ ਵੀ ਤੁਸੀਂ ਨੇ ਵਿਰੋਧੀ ਵਕੀਲ ਉੱਥੇ ਖੜ੍ਹਾ ਕਰ ਲਿਆ?
ਹਾਂ, ਖੜ੍ਹਾ ਕਰ ਲਿਆ।
ਹਾਂਜੀ।
ਪੰਜਾਬ ਲੈਵਲ ਤੇ।
ਅੱਛਾ ਜੀ।
ਫਿਰ ਜੇ ਨਾ ਸਾਨੂੰ ਕੋਈ ਇਨਸਾਫ ਮਿਲਿਆ, ਫਿਰ ਸੈਂਟਰ ਲੈਵਲ ਤੇ ਹੋਊਗਾ ਜੀ। ਕਾਲਾਂ ਸਾਨੂੰ ਬਹੁਤ ਬਹੁਤ ਦੂਰੋਂ ਆ ਰਹੀਆਂ ਨੇ, ਮਸਲਾ ਵੱਡਾ ਹੈ, ਹਾਈਲਾਈਟ ਹੈ, ਸਾਡੇ ਵੱਸ ਤੋਂ ਗੱਲ ਬਾਹਰ ਹੋ ਜੂਗੀ ਜੇ ਬਾਹਰੋਂ ਲੋਕ ਆ ਗਏ।
ਬਾਪੂ, 2 ਲੱਖ ਦਾ ਚੈੱਕ ਦੇਣ ਆਈ ਸੀ ADC, ਲੈਤਾ ਕਿ ਨਾ?
ਨਾ ਜੀ। ਮੈਂ ਠੋਕਰ ਮਾਰੀ ਉਸ ਚੈੱਕ ਨੂੰ। ਮੇਰੇ ਬੇਟੇ ਦੀ ਡੈੱਡ ਪਈ ਹੈ, ਮੈਂ ਕੋਈ ਵਿਕਣਾ ਨਹੀਂ, ਮੈਨੂੰ 2-2 ਲੱਖ ਦਾ ਚੈੱਕ ਨਹੀਂ, ਮੈਨੂੰ ਕੋਈ ਲੋੜ ਨਹੀਂ ਨਾ ਚੈੱਕਾਂ ਚੁੱਕਾਂ ਦੀ, ਮੈਨੂੰ ਇਨਸਾਫ ਚਾਹੀਦਾ ਹੈ।
ਬਾਪੂ, ਫੜਿਆ ਗਿਆ ਕੋਈ ਜਾਣਕਾਰੀ ਹੋਵੇ, ਕੋਈ ਫੜਿਆ ਵੀ ਗਿਆ? ਇੱਕ ਤਾਂ ਦੇਸਾ ਕਹਿੰਦੇ ਤੇ ਫੜਿਆ ਗਿਆ, ਹੋਰ ਕੋਈ ਹੈਗਾ?
ਪਾਲ ਮਿਸਤਰੀ ਫੜਿਆ ਗਿਆ ਜੀ।
ਕਿਆ ਪਾਲ ਮਿਸਤਰੀ?
ਹਾਂ, ਚਾ ਪਾਲ ਮਿਸਤਰੀ।
ਪਾਲ ਮਿਸਤਰੀ ਉਹ ਆ ਜਿਹਦੀ ਵਰਕਸ਼ਾਪ ਸੀ, ਹੈਨਾ? ਤੇ ਅੱਛਾ, ਦੋ ਜਣੇ ਫੜੇ ਹੋਏ ਨੇ ਇਹ।
ਨਾ।